ਵਾਲੇ ਸੀਵਰ ਨਾਲ ਜੁੜਿਆ ਹੋਇਆ ਹੈਗਾ, ਜਿਹੜਾ ਕੋਈ ਆਈਟੀਆਈ ਦਾ ਸੀਵਰ ਪਿਆ ਸੀ ਪਹਿਲਾਂ, ਆਪਣੇ ਸੀਵਰ ਨਾਲ ਨਹੀਂ ਜੁੜਿਆ ਹੋਇਆ ਹੈਗਾ ਜੀ।
ਹਾਂ ਹਾਂ ਹਾਂ।
ਤੇ ਉਹਦੇ ਲਈ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਚਲੋ ਸਾਡੇ ਕੋਲੋਂ ਜੋ ਪਰਸਨਲੀ ਤੌਰ ਤੇ ਜਿੰਨੀ ਕੁ ਕੋਈ ਸਹਾਇਤਾ ਹੋਈ, ਅਸੀਂ ਜ਼ਰੂਰ ਕਰਾਂਗੇ ਇਹਨਾਂ। ਕਿਉਂਕਿ ਐਂ ਵੀ ਮੇਰੇ ਕੋਲ ਸੀਵਰ ਦਾ ਕੰਮ ਨਹੀਂ ਗਾ ਹੈਗਾ ਜੀ।
ਨਹੀਂ, ਇਹ ਤੁਹਾਡੇ ਆਪਣੇ ਨਾਲ ਨਹੀਂ ਗਾ। ਕਾਹਦਾ ਕੰਮ ਆ ਤੁਹਾਡੇ ਕੋਲ?
ਆਪਣੇ ਕੋਲ ਵਾਟਰ ਸਪਲਾਈ ਦਾ ਹੈਗਾ। ਵਾਟਰ ਸਪਲਾਈ ਦਾ ਚਲੋ ਸਾਡੇ ਕੋਲ ਕੋਈ ਜਿੰਨੀ ਕੁ ਮਦਦ ਹੋਈ ਮੇਰੀ ਹੈ।
ਨਹੀਂ, ਸੀਵਰੇਜ ਬੋਰਡ ਦਾ ਕੋਈ ਕੰਮ, ਫਿਰ ਤੂੰ ਗਲਤ ਸਟੇਟਮੈਂਟ ਦੇਈ ਜਾਂਦਾ।
ਨਹੀਂ ਨਹੀਂ ਸਰ, ਉਵੇਂ ਨਹੀਂ।
ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ?
ਨਹੀਂ ਨਹੀਂ, ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ, ਪ੍ਰੋਵਾਈਡਿੰਗ ਦਾ ਕੰਮ ਨਹੀਂ ਹੈਗਾ ਜੀ।
ਤੇ ਫਿਰ ਉਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ।
ਇਹ ਸਰ 250 300 ਫੁੱਟ ਪਾਈਪ ਇਹਨਾਂ ਦੀ ਪੈਣੀ ਹੈ ਜੀ ਨਵੀਂ ਜੀ।
ਜੇ ਕਿਤੇ ਪਾਣੀ ਖੜਦਾ, ਉਹ ਕਿਹਨੇ ਕੱਢਣਾ? ਹਾਂ, ਇਹ ਹੁਣ ਫਿਰ ਹੁਣੇ ਤੋਂ ਕਹੀ ਨਾ ਪਾਣੀ ਕੱਲਾ।
ਹਾਂਜੀ ਹਾਂਜੀ ਹਾਂਜੀ, ਉਹ ਕਨੈਕਸ਼ਨ ਹੈ ਸਰ ਉਹ ਮਤਲਬ।
ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ, ਉਹ ਕੌਣ ਕੱਢੂਗਾ?
ਸੀਵਰੇਜ ਦਾ ਪਾਣੀ ਸਰ ਆਪਾਂ ਹੀ ਕੱਢਣਾ ਹੈਗਾ ਜੀ, ਜੇ ਸੀਵਰ ਬੰਦ ਹੁੰਦਾ, ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੇ ਜੀ।
ਤੇ ਫਿਰ
ਹਾਊਸ ਕਨੈਕਸ਼ਨ ਤਾਂ ਗੱਲ ਹੀ ਨਹੀਂ ਕਰਦੇ ਇੱਥੇ।
ਇਹ ਹਾਊਸ ਕਨੈਕਸ਼ਨ ਥੋੜੀ ਆ ਇਹ।
ਹਾਂਜੀ।
ਹਾਊਸ ਕਨੈਕਸ਼ਨ ਦੀ ਕੀ ਗੱਲ ਹੈ? ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ।
ਨਹੀਂ ਨਹੀਂ ਸਰ, ਮੈਂ ਤਾਂ
ਇਹ ਕਹਿੰਦੇ ਵੀ ਸਾਡੇ ਚ ਸੀਵਰੇਜ ਦਾ ਪਾਣੀ ਇੱਥੇ ਆ ਕੇ ਖੜ ਜਾਂਦਾ।
ਓਵਰਫਲੋ ਹੁੰਦਾ।
ਬਾਈ ਜੀ ਪਤਾ ਸਰ ਇਹ ਨਾ ਜੀ ਮੇਰੀ ਬੇਨਤੀ ਸੁਣੋ ਜੀ।
ਹੁਣ ਤੱਕ ਗਲੀਆਂ ਬਾਬਾ ਜੀ ਦੱਸਿਓ ਮਾੜਾ ਜਿਹਾ।
ਇਹਨੇ ਆਪ ਹੀ ਆਏ ਸੀ ਜੀ ਹੁਣ।
ਹੈਂ?
ਮੇਰੀ ਬੇਨਤੀ, ਹਾਂਜੀ ਹਾਂਜੀ, ਮੇਰੀ ਨਾ ਬੇਨਤੀ, ਇੱਕ ਮਿੰਟ ਸਰਦਾਰ ਜੀ, ਮੇਰੀ ਬੇਨਤੀ ਤਾਂ ਸੁਣ ਲਓ ਨਾ।
ਪਰਸੋਂ ਤੁਹਾਡੇ ਨਾਲ ਮੈਂ ਗੱਲ ਕਰੀ, ਤੁਸੀਂ ਕਿਹਾ ਪਰ ਮੈਂ ਤੈਨੂੰ ਮਿਲਦਾ ਆ ਕੇ, ਬਾਅਦ ਚ ਤੁਸੀਂ ਨਾ ਮਿਲੇ ਮੈਨੂੰ। ਪਰਸੋਂ ਕੇ ਚੌਥੇ ਦੀ ਗੱਲ ਆ, ਤੁਹਾਡੇ ਕੋਲੇ ਉੱਥੇ ਜਾ ਕੇ ਵੀ ਆਇਆ, ਮੁੰਡਿਆਂ ਨੂੰ ਕੋਲ ਕਿੰਨਾ ਚਿਰ ਬੈਠਾ ਰਿਹਾ ਮੈਂ। ਹਾਂਜੀ ਹਾਂਜੀ।
ਮੈਂ ਸਰ ਆਇਆ ਸੀਗਾ, ਮੈਨੇਜਰ ਸਾਹਿਬ ਨੂੰ ਵੀ ਮਿਲਿਆ ਸੀਗਾ ਆ ਕੇ,
ਹੂੰ
ਹਾਂ,
ਤੇ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਸੀ। ਮੈਂ ਕਿਹਾ ਉਹਨੂੰ ਸਾਰੀ ਸਿਚੁਏਸ਼ਨ ਦੱਸਤੀ ਸੀ। ਮੈਂ ਕਿਹਾ ਸਰ ਆਹ ਪ੍ਰੋਬਲਮ ਹੈ ਜੀ ਇੱਥੇ ਵੀ।
ਹੂੰ
ਮੈਂ ਕਿਹਾ ਵੀ ਇਹਨਾਂ ਦੀ 200-250 ਫੁੱਟ ਦੀ ਪਾਈਪ ਆ ਗਈ, ਇਹ ਨਾ ਪਹਿਲਾਂ ਇੱਧਰ ਦੀ ਜਾ ਕੇ ਨਾ ਆਹ ਕੰਧ ਦੇ ਨਾਲ ਨਾਲ ਨਾ ਗਾਂਹ ਸੀਵਰ ਹੈਗਾ ਜੀ, ਉਹਦੇ 'ਚ ਪਈ ਹੋਈ ਹੈਗੀ ਪਾਈਪ ਇਹ ਇਹਨਾਂ ਦੀ ਆਪਦੀ।
ਹੂੰ।
ਮੇਰੇ ਖਿਆਲ ਕੋਈ 4 ਇੰਚੀ ਜਾਂ 6 ਇੰਚੀ ਪਈ ਹੋਈ ਤੁਹਾਡੀ ਪਹਿਲਾਂ, 4-6 ਇੰਚ ਪਈ ਹੋਈ ਹੈ ਜੀ।
ਇਹ ਉਹੀ ਪਾਈ ਵੀ ਆ।
ਉਹ ਕੀ ਹੈ, ਜਿਹੜਾ ਆਹ ਜਿਹੜੇ ਸੀਵਰ ਜੁੜੀ ਹੋਈ ਨਾ, ਪਹਿਲਾਂ ਕਿਤੇ ਆਈਟੀਆਈ ਵਾਲਿਆਂ ਨੇ ਪਾਇਆ ਹੋਇਆ ਜੀ, ਪੁਰਾਣਾ ਸੀਵਰ ਅੱਜ ਤੋਂ ਕੋਈ 20 ਸਾਲ ਪਹਿਲਾਂ, 25 ਸਾਲ ਜੀ।
ਯਾਰ, ਇਹ ਤਾਂ ਪੁੱਛਦੇ ਹੀ ਨਹੀਂ ਪਏ।
ਹਾਂਜੀ,
ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੌਣ ਕੌਣ ਹੈ।
ਜ਼ਿੰਮੇਵਾਰ ਕੌਣ, ਰਿਸਪੌਂਸਿਬਲ ਕੌਣ ਹੋਗਾ?
ਸੁਣ ਤਾਂ ਲਓ ਬੇਨਤੀ ਮੇਰੀ ਸਰ।
ਬੇਨਤੀ ਹੈ ਹੀ ਨਹੀਂ ਯਾਰ, ਤੁਹਾਡੀਆਂ ਬੇਨਤੀਆਂ ਹੀ ਸੁਣੀ ਜਾਂਦੇ ਆ।
ਉਹਦੇ 'ਚ ਸਰ ਕੀ ਹੈ ਨਾ ਜੀ,
ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ?
ਅਸੀਂ ਉੱਥੇ ਆਏ, ਮੈਨੇਜਰ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਕਿ ਅਸੀਂ ਪ੍ਰਵਾਨਗੀ ਵੀ ਲੈ ਆਉਣੇ ਆ, ਪਾਈਪਾਂ ਕੋਲੋਂ ਵੀ ਦੇ ਦਿਆਂਗੇ, ਅਸੀਂ ਪਾ ਦਿਆਂਗੇ।
ਸਰ ਮੈਨੂੰ ਤਾਂ ਦੇਖੋ ਜੀ ਅੱਗੋਂ
ਹੂੰ ਹੂੰ।
ਪਰ ਇਹ ਉਦੋਂ ਬਾਅਦ ਇਹਨਾਂ ਨੇ ਨਾ ਤਾਂ ਮੈਨੇਜਰ ਸਾਹਿਬ ਦਾ ਫੋਨ ਚੁੱਕਿਆ, ਮੇਰਾ ਫੋਨ ਤਾਂ
ਜਨਾਬ, ਮੈਨੂੰ ਅੱਗੋਂ ਕੋਈ ਰਿਸਪੌਂਸ ਮਿਲੂਗਾ ਸਰ, ਮੈਂ ਤਾਂ ਫੇਰ ਹੀ ਸਰ।
ਅੱਗੋਂ ਤੈਨੂੰ
ਚੁੱਕ ਲਿਆ, ਪਰ ਮੈਨੂੰ ਕਹਿੰਦੇ ਆਉਣਾ ਹੈ ਤੁਹਾਡੇ ਕੋਲੇ,
ਸਰ
ਮੈਂ ਆ ਮਿਸ
ਆਏ ਹੈ ਨਹੀਂ ਮੇਰੇ ਕੋਲ।
ਤੁਹਾਨੂੰ
ਕਾਲਾਂ ਵੇਖੋ ਜੀ, ਮੇਰੀਆਂ 10 ਮਿਸ ਕਾਲਾਂ।
ਐਸਡੀਓ ਸਾਹਿਬ ਨੂੰ
ਮੈਂ ਸਪੈਸ਼ਲ ਫੋਨ ਲਾਇਆ, ਮੈਨੂੰ ਲੋਕੀ ਇੰਨੇ ਲੋਕਾਂ ਨੇ ਫੋਨ ਕੀਤੇ।
ਅੱਜ ਫੋਨ ਲਾਇਆ ਜੀ ਤੁਸੀਂ?
ਮੈਂ ਵੀਰੇ ਤੁਹਾਨੂੰ ਉਦੋਂ ਹੀ ਫੋਨ ਲਾਇਆ ਜਦੋਂ ਮੈਨੂੰ ਲੋਕ ਫੋਨ ਕਰਦੇ ਵੀ ਪਾਣੀ ਖੜਾ ਗੁਰਦੁਆਰਾ ਸਾਹਿਬ 'ਚ ਤੇ ਮੱਸਿਆ।
ਹਾਂਜੀ ਜੀ।
ਹੂੰ।
ਠੀਕ ਹੈ, ਹੁਣ ਅਸੀਂ ਕੀ ਕਰੀਏ? ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਹੈ।
ਹੂੰ ਹੂੰ। ਨਹੀਂ, ਮੈਂ ਸਰ ਐਸਡੀਓ ਸਾਹਿਬ ਦੀ ਨਿਗਾਹ 'ਚ ਰੱਖੀ ਸੀਗੀ ਜੀ।
ਸਾਰੇ ਸਾਰੇ ਹਲਕੇ 'ਚ ਇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਸੁਣਦਾ। ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ, ਓਨਾ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ।
ਜੀ।
ਹੁਣ ਤੈਨੂੰ ਪੱਕਾ ਹੋ ਗਿਆ, ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ।
ਨਹੀਂ ਨਹੀਂ ਸਰ, ਇਸ ਤਰ੍ਹਾਂ
ਬਦਲੀ ਬੁਦਲੀ ਤੇਰੀ ਕੋਈ ਨਹੀਂ ਕਰਾਉਣੀ, ਇੱਥੇ ਹੀ ਰੱਖਾਂਗੇ। ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ, ਦੋ ਹੀ ਗੱਲਾਂ।
ਨਹੀਂ, ਇਸ ਤਰ੍ਹਾਂ ਦੀ ਤਾਂ ਗੱਲ ਕੋਈ ਨਹੀਂ। ਦੇਖੋ ਸਰ, ਉਹ ਪਾਈਪ ਮੈਂ ਜੇ ਅੱਜ ਲਾਇਆ ਇਹ।
ਆ ਵੇਖੋ ਜੀ ਕਿੰਨੀਆਂ ਮਿਸ ਕਾਲਾਂ।
ਨੂੰ ਚੱਕਦਾ ਹੀ ਨਹੀਂ ਕਿਸੇ ਦਾ ਫੋਨ। ਘਰੋਂ ਬੈਠੇ
ਫੋਨ ਹੀ ਨਹੀਂ ਚੱਕਦਾ।
ਮੈਨੇਜਰ ਸਾਹਿਬ ਦਾ ਨਹੀਂ ਚੱਕਿਆ, ਅੰਮ੍ਰਿਤਸਰ ਗਏ ਪਰਸੋਂ ਚੌਥੇ ਜੀ।
ਘਰੋਂ ਬੈਠਾ ਹੀ ਤੂੰ ਕਹਿ ਦਿੰਦਾ ਕੰਮ ਹੋ ਗਿਆ, ਕੰਮ ਕੋਈ ਵੀ ਨਹੀਂ ਹੋਇਆ ਹੁੰਦਾ।
ਨਹੀਂ ਨਹੀਂ ਸਰ, ਦੇਖੋ ਮੈਂ ਨਾ ਜੀ, ਮੇਰੀ ਬੇਨਤੀ ਸੁਣੋ, ਦੇਖੋ ਪਾਈਪ ਤਾਂ ਮੈਂ ਨਹੀਂ ਲੈ ਕੇ ਦੇਣੀ ਗੀ ਜੀ, ਮੈਂ ਐਸਡੀਓ
ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ?
ਪਾਈਪ ਤਾਂ ਗੁਰਦੁਆਰੇ ਕਹਿੰਦੇ ਅਸੀਂ ਲੈ ਦਿੰਦੇ ਆਪ।
ਇਹ ਕੱਲੀ ਗੁਰਦੁਆਰੇ ਦੀ ਗੱਲ ਨਹੀਂ ਕਰਦਾ।
ਸਾਹਿਬ ਦੀ ਮੈਂ
ਆ ਜਾ, ਤੈਨੂੰ ਦਿਖਾਵਾਂ ਕਿੱਥੇ ਕਿੱਥੇ ਖੜਾ, ਜਿੱਥੇ ਤੁਹਾਡੀਆਂ ਪਈਆਂ।
ਉਹ ਆਪ ਫੀਤੇ ਮਰਵਾ ਕੇ ਗਏ, ਫੀਤਾ ਕਾਹਤੋਂ ਮਰਵਾਇਆ
ਲੈ ਕੇ ਚੱਲਾਂ ਮੈਂ ਹੁਣੇ?
ਨਹੀਂ, ਮੈਂ ਤਾਂ ਉੱਥੇ ਆਇਆ ਹੀ ਸੀਗਾ
ਫਿਰ? ਨਹੀਂ, ਫੀਤਾ ਕਾਹਤੋਂ ਮਰਵਾਇਆ ਫਿਰ?
ਲੈ ਕੇ
ਮੈਂ ਮਰਵਾਇਆ ਹੀ ਸੀਗਾ ਜੀ,
ਮਿਲ ਜੇ ਰੌਲਾ ਤਾਂ ਇਹ ਹੈ।
ਚੱਲੀਏ ਤੈਨੂੰ?
ਮੈਂ ਮਰਵਾਇਆ ਸੀ ਜੀ।
ਤੁਸੀਂ ਇਹੀ ਗੱਲ ਕਹੀ ਵੀ ਮਿਲ ਜੂਗੀ ਤੁਹਾਨੂੰ, ਤਾਂ ਫੇਰ ਮੈਨੇਜਰ ਸਾਹਿਬ ਅੰਮ੍ਰਿਤਸਰ ਗਏ, ਉੱਥੋਂ ਫੋਨ ਲਾਈ ਗਏ, ਮੈਨੂੰ ਭੁੱਲਿਆ ਉਹਨਾਂ ਨੇ, ਫੋਨ ਹੀ ਨਹੀਂ ਚੱਕਿਆ ਮੇਰੇ।
ਮੈਂ ਤੁਹਾਨੂੰ ਇਹ ਕਿਹਾ ਸੀ, ਮੈਂ ਕਿਹਾ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦੂੰਗਾ। ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ, ਐਸਡੀਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਿ ਠੇਕੇਦਾਰ ਨੂੰ ਆਖਿਆ, ਮੈਂ ਕਿਹਾ ਸਰ 150 ਫੁੱਟ।
ਚੱਲ ਇਹ ਤੂੰ ਕਹਿਣਾ, ਹੋਰ ਵਿਖਾਵਾਂ?
ਜੀ ਜੀ।
ਐਮਐਲਏ ਸਾਹਿਬ, ਸਾਡੇ ਨਾਲ ਛੱਪੜ ਸਾਰਾ ਓਵਰਫਲੋ ਹੋ ਗਿਆ ਮੀਂਹ ਕਰਕੇ,
ਨਹੀਂ ਚਲੋ ਸਰ, ਉਹ ਤਾਂ ਠੀਕ ਹੈ ਜੀ ਤੁਹਾਡੀ ਗੱਲ ਜੀ।
ਹੈਂ?
ਮੀਂਹ ਕਰਕੇ ਓਵਰਫਲੋ ਹੋ ਗਿਆ।
ਹੂੰ।
ਇੱਕ ਘਰ ਨੇ ਪੈਸੇ ਲਾ ਕੇ ਆਪਦੇ, ਰੇਸ਼ਮ ਜੀ ਨੂੰ ਪੁੱਛੋ, ਇਹਨਾਂ ਨੇ ਖਬਰ ਲਾਈ ਸੀ, ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਮੰਗਾ ਕੇ ਪਾਣੀ ਕਢਾਇਆ। ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ। 10 ਦਿਨ ਪਾਣੀ ਵੀਰੇ
ਛੱਪੜ ਦਾ ਪਾਣੀ ਤਾਂ ਵੀਰ ਜੀ ਅਸੀਂ ਕਢਾਉਣਾ ਨਹੀਂ, ਮੈਂ ਫਿਰ ਵੀ ਮੈਂ ਬੰਦੇ ਦਿੱਤੇ ਆ, ਤੁਸੀਂ ਇਹ ਗੱਲ ਨਾ ਕਹੋ, ਬੰਦੇ ਮੈਂ ਹੀ ਦਿੱਤੇ ਸਰ ਪਰਸਨਲੀ ਸਰ।
ਚੱਲ ਛੱਪੜ ਦਾ ਨਹੀਂ ਕਰਾਉਣਾ, ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ।
ਨਹੀਂ, ਪਾਣੀ ਤਾਂ ਸਰ ਪੀਰਖਾਨਾ ਬਸਤੀ ਹੈਗੀ ਸਰ, ਉਹਦੀ ਸਫਾਈ।
ਉੱਥੇ ਬਾਰਿਸ਼ ਨਹੀਂ ਹੈਗਾ।
ਪੀਰਖਾਨੇ ਬਸਤੀ ਨਹੀਂ, ਇੱਧਰ ਵੀ ਗਿਆ ਬਾਲਮੀਕ ਕਲੋਨੀ।
ਸਰ, ਉਹ ਸਫਾਈ ਸਰ ਹੋਣੀ ਜ਼ਰੂਰੀ ਹੈ ਜੀ, ਉਹਦੀ ਸਫਾਈ ਦਾ ਟੈਂਡਰ ਲਾਏ ਹੋਇਆ ਜੀ ਕਮੇਟੀ ਨੇ।
ਸਫਾਈ ਤਾਂ ਜਿੰਨਾ ਚਿਰ ਹੋਊਗੀ ਨਹੀਂ ਓਨਾ ਚਿਰ ਕੀ ਉਹਦਾ ਫਿਰ ਹੱਲ ਹੈ।
ਨਹੀਂ, ਆਪਾਂ ਚਲਾਇਆ ਸਰ ਉਹਨਾਂ ਚਿਰ ਜੀ ਉਹੀ ਅਲਟਰ।
ਤੇ ਉਹ ਤਾਂ 15-15 ਦਿਨ ਖੜਾ ਰਹਿੰਦਾ, ਹੁਣ ਵੀ ਹੋ ਗਿਆ ਹਫਤਾ ਖੜੇ ਨੂੰ।
ਨਹੀਂ, ਹੁਣ ਤਾਂ ਪਾਣੀ ਉੱਥੇ ਹੈ ਨਹੀਂਗਾ।
ਤੈਨੂੰ ਆਇਆ ਕਿਤੇ ਮੈਂ ਗੋਨਿਆਣੇ ਵਗੈਰਾ ਚਲਾ ਜਾਊਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ, ਤੈਨੂੰ ਇੱਥੇ ਹੀ ਰਹਿਣਾ ਪਊ, ਖੜ ਜਾ ਹੁਣ।
ਹੈਲੋ।
ਡੀਸੀ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਅੱਛਾ ਮੈਮ, ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ। ਇੱਥੇ ਸਾਡੇ ਨਾ ਜੀ ਇੱਕ ਬਬਲਦੀਪ ਸਿੰਘ ਜੇਈ ਹੈ ਜੀ ਸੀਵਰੇਜ ਬੋਰਡ ਦੇ। ਇਹ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ, ਨਾ ਤਾਂ ਇਹ ਚੱਕਦੇ ਆ, ਜੇ ਚੱਕਦੇ ਵੀ ਆ ਤਾਂ ਚੱਕ ਕੇ ਅਵਾ ਤਵਾ ਜਾਂ ਬੋਲ ਕੇ ਕੱਟ ਦਿੰਦੇ ਆ, ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ।
ਅੱਛਾ ਜੀ।
ਇਹਨਾਂ ਨੂੰ ਮੈਡਮ ਇਹਨਾਂ ਦੀ
ਫਿਰ ਆਪਾਂ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿੰਦੇ ਹਾਂ ਜਾਂ ਸਸਪੈਂਸ਼ਨ ਲਈ ਲਿਖ ਦਿੰਦੇ ਹਾਂ ਆਪਾਂ ਇਹਨਾਂ ਨੂੰ।
ਸਸਪੈਂਡ ਕਰ ਦਿਓ ਜੀ ਇਹਨੂੰ, ਫੇਰ ਹੀ ਅਕਲ ਆਊ ਇਹਨੂੰ। ਭੁਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ, ਇਹਨੂੰ ਸਸਪੈਂਡ ਕਰ ਦਿਓ ਜੀ। ਝੱਲਣੀ ਪੈਂਦੀ ਹੈ, ਇਹ ਮੁਲਾਜ਼ਮ ਹੈ ਹੀ ਨਿਕੰਮੇ ਆ।
ਨਹੀਂ, ਬਹੁਤ ਨਿਕੰਮਾ ਜੀ, ਪਤਾ ਕਰ ਲਿਆ ਕੌਣ ਨਿਆਣੇ ਤੋਂ ਇਹ ਬੰਦਾ ਤੁਹਾਡੇ।
ਹਾਂ, ਇਹਨਾਂ ਨੇ ਇਹ ਜਿੰਨਾ ਚਿਰ ਪੱਕਾ ਨਹੀਂ ਹੋਇਆ ਓਨਾ ਚਿਰ ਇਹ ਸਹੀ ਸੀ। ਹੁਣ ਅਗਲੀ ਵਾਰੀ ਐਸਡੀਓ ਦੀ ਆ, ਦੱਸਦੀ ਉਹਨੂੰ ਮੈਂ ਉਹਨੂੰ 3 ਵਾਰੀ ਫੋਨ ਲਾਤਾ, ਉਹਨੂੰ ਪਰਸੋਂ ਹੀ ਬੁਲਾਇਆ, ਹਰ ਵਾਰੀ ਉਹਨੂੰ ਡੀਸੀ ਨਹੀਂ ਬੁਲਾ ਲੈਂਦੀ।
ਮੈਨੂੰ ਕਹਿੰਦਾ ਵੀ ਤੁਸੀਂ ਦੇਖੋ, ਮੈਨੂੰ ਕਹਿੰਦਾ ਜੀ, ਮੇਰੀ ਗੱਲ ਸੁਣੋ,
ਜੇ ਮੈਂ ਹਾਂ ਜੇ ਹੁਣ ਜੇ ਉਹਨੂੰ ਭੁਲੇਖਾ ਹੋਊਗਾ ਕੋਈ ਤੇ ਉਹਨੂੰ ਵੀ ਦੱਸਦੀ, ਉਹਦੀ ਵੀ ਕੱਢੂੰਗਾ ਮੈਂ, ਹੁਣ ਚੀਕ ਕਢਾਊਂਗਾ।
ਮੈਨੂੰ ਕਹਿੰਦਾ ਮੰਗਲਵਾਰ ਮੈਂ ਕੰਮ ਸ਼ੁਰੂ ਕਰ ਦੂੰ ਵੀ ਠੇਕੇਦਾਰ ਨਾਲ।
ਮੈਂ ਕਿਹਾ ਜੀ ਇਹ ਨਿਕੰਮੇ ਐਡੇ ਆ ਨਾ, ਇਹ ਸਾਨੂੰ ਸਾਡਾ ਫੋਨ ਚੱਕ ਕੇ ਇਹਨਾਂ ਨੂੰ ਐਂ ਲੱਗਦਾ।
ਹਾਂਜੀ, ਉਹ ਫੋਨ ਹੀ ਅਟੈਂਡ ਕਰਨੋਂ ਹਟ ਗਏ ਜੀ।
ਹਾਂ, ਲੋਕਾਂ ਦਾ ਫੋਨ ਹੀ ਨਹੀਂ ਚੱਕਦਾ ਯਾਰ ਤੂੰ।
ਮੈਂ ਤਾਂ ਸਰ ਮੈਂ ਕੀ ਜਵਾਬ ਹੈ ਸਰ, ਮੈਨੂੰ ਅੱਗੋਂ ਕੋਈ ਰਿਸਪੌਂਸ ਨਹੀਂ ਸਰ, ਮੈਂ ਹੀ ਫਸਿਆ ਹੋਇਆ ਸਰ।
ਉਹ ਤੂੰ ਫੋਨ ਕੋਈ ਨਹੀਂ, ਫਿਰ ਜਿਹਦਾ ਤੂੰ ਫਸਿਆ ਉਹਦਾ ਲਿਖ ਕੇ ਤੇ ਉਹਦਾ ਦੱਸ ਦੇ, ਉਹਦਾ ਵੀ ਕਰਾ ਦਿੰਦੇ ਆ।
ਨਹੀਂ
ਮੈਨੂੰ ਸਰ
ਕੌਣ ਨਹੀਂ ਸੁਣਦਾ ਤੇਰੀ?
ਨਹੀਂ, ਚਾਹ ਪਾਣੀ ਦਾ ਆ ਜੀ
ਸਰ ਮੈਨੂੰ ਜੇ ਅੱਗੋਂ ਕੋਈ ਰਿਸਪੌਂਸ ਨਹੀਂ
ਨਾ ਲੈ ਕੌਣ ਨਹੀਂ ਸੁਣਦਾ,
ਇਹਨਾਂ ਨੇ ਮੋਟਰ ਲਾ ਕੇ ਪਾਣੀ
ਮਿਲਦਾ ਸਰ
ਇਹ ਤਰੀਕਾ ਥੋੜੀ ਆ।
ਕੱਢਿਆ ਹੀ ਆ।
ਇਹਨਾਂ ਵੀ ਤਾਂ ਪਾਣੀ ਕੱਢਿਆ, ਕਮਾਲ ਆ ਤੇਰੇ ਵਾਲੀ।
ਆ ਜੀ।